ਧਰਮ ਰਾਹੀਂ ਸੱਚ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਸਬਸਕ੍ਰਾਈਬ ਕਰੋ ਸਾਡਾ ਨਵਾਂ ਚੈਨਲ THE KHALAS TV ਧਰਮ।
ਅੱਜ Punjab ਵਿਧਾਨ ਸਭਾ ਬਜਟ ਸੈਸ਼ਨ ਦੇ 6ਵੇਂ ਦਿਨ ਵਿਧਾਨ ਸਭਾ 'ਚ budget ਪੇਸ਼ ਹੋ ਰਿਹਾ ਹੈ। ਇਸ ਤੋਂ ਇੱਕ ਦਿਨ ਪਹਿਲਾਂ ਹੀ ਕੈਗ ਯਾਨੀ ਕੰਪਟਰੋਲਰ ਤੇ ਆਡਿਟ ਜਨਰਲ ਦੀ ਰਿਪੋਰਟ ਵਿੱਚ ਵੱਡਾ ਖੁਲਾਸਾ ਹੋਇਆ ਕਿ Punjab ਦੇ ਹਰ ਵਿਅਕਤੀ ਤੇ 70,000 ਰੁਪਏ ਦਾ ਕਰਜ਼ਾ ਚੜ੍ਹਿਆ ਹੋਇਆ ਹੈ, ਜੋ 5 ਸਾਲਾਂ ਵਿੱਚ ਦੁੱਗਣਾ ਹੋ ਗਿਆ ਹੈ। ਯਾਨੀ 5 ਸਾਲ ਪਹਿਲਾਂ ਹਰ ਵਿਅਕਤੀ ਦੇ ਸਿਰ 35,000 ਰੁਪਏ ਦਾ ਕਰਜ਼ਾ ਸੀ। ਸਾਲ 2017-18 ਦੀ ਰਿਪੋਰਟ ਮੁਤਾਬਿਕ ਸੂਬੇ ਸਿਰ 1 ਕਰੋੜ 95 ਲੱਖ ਰੁਪਏ ਦਾ ਕਰਜ਼ਾ ਚੜ੍ਹ ਚੁੱਕਿਆ ਹੈ, ਜਿਸ ਨੂੰ ਕੈਪਟਨ ਸਰਕਾਰ ਉਤਾਰਨ ਵਿੱਚ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਵਿੱਤ ਮੰਤਰੀ Manpreet Singh badal ਜਦੋਂ ਅਗਲੇ ਵਿੱਤੀ ਸਾਲ ਦਾ budget ਪੇਸ਼ ਕਰਨਗੇ ਤਾਂ ਕਰਜ਼ੇ ਦੀ ਰਕਮ 2 ਕਰੋੜ ਤੋਂ 30 ਲੱਖ ਰੁਪਏ ਤੋਂ ਵੀ ਵੱਧ ਹੋ ਚੁੱਕੀ ਹੋਵੇਗੀ। ਇਸ ਨਾਲ ਹਰ ਵਿਅਕਤੀ ਤੇ ਕਰਜ਼ੇ ਦਾ ਬੋਝ ਹੋਰ ਵੀ ਵੱਧ ਜਾਵੇਗਾ। ਕੈਪਟਨ ਸਰਕਾਰ ਵਿੱਤੀ ਹਾਲਾਤ ਖਰਾਬ ਹੋਣ ਕਰਕੇ ਕੇਂਦਰ ਕੋਲ ਕਈ ਵਾਰੀ ਪਹੁੰਚ ਵੀ ਕਰ ਚੁੱਕੀ ਹੈ, ਪਰ ਕੁਝ ਵੀ ਹੱਥਕੰਡੇ ਨਹੀਂ ਲੱਗਿਆ। ਇੰਨਾ ਹੀ ਨਹੀਂ, ਅਕਾਲੀ ਸਰਕਾਰ ਵੱਲੋਂ ਅਨਾਜ ਦੇ 31,000 ਕਰੋੜ ਰੁਪਏ ਦੇ ਕਰਜ਼ੇ ਨੂੰ ਹੱਲ ਕਰਨ ਲਈ ਵੀ ਕੈਪਟਨ ਸਰਕਾਰ ਨੇ ਕੇਂਦਰ ਸਰਕਾਰ ਨਾਲ ਕਈ ਮੀਟਿੰਗਾਂ ਵੀ ਕੀਤੀਆਂ ਨੇ। ਸਿਰਫ ਵਿੱਤ ਕਮਿਸ਼ਨ ਨੇ ਕੁਝ ਥੋੜਾ ਭਾਰ ਹਲਕਾ ਕਰਨ ਦਾ ਵਾਅਦਾ ਕੀਤਾ। ਕੈਗ ਵੱਲੋਂ ਵਿਧਾਨ ਸਭਾ 'ਚ ਪੇਸ਼ ਕੀਤੀ ਸਾਲ 2017-18 ਦੀ ਰਿਪੋਰਟ ਮੁਤਾਬਿਕ ਪਿਛਲੇ 5 ਸਾਲਾਂ ਵਿੱਚ ਕਰਜ਼ਾ ਦੁੱਗਣਾ ਹੋ ਗਿਆ ਹੈ। ਸਾਲ 2013-14 ਵਿੱਚ Punjab ਸਿਰ ਕਰਜ਼ਾ 78,669 ਕਰੋੜ ਸੀ, ਜੋ ਅਗਲੇ 5 ਸਾਲਾਂ ਵਿੱਚ ਵੱਧ ਕੇ 1,64,803 ਕਰੋੜ ਰੁਪਏ ਹੋ ਗਿਆ। ਆਉਣ ਵਾਲੇ 3 ਸਾਲਾਂ ਵਿੱਚ Punjab ਸਰਕਾਰ ਨੂੰ ਹਰ ਹਾਲਤ ਵਿੱਚ 33,300 ਕਰੋੜ ਰੁਪਏ ਅਦਾ ਕਰਨੇ ਹੀ ਪੈਣਗੇ। ਉਸ ਤੋਂ ਅਗਲੇ 3 ਤੋਂ 5 ਸਾਲਾਂ ਵਿੱਚ 33,360 ਕਰੋੜ ਰੁਪਏ, ਉਸ ਤੋਂ ਅਗਲੇ 5 ਤੋਂ 7 ਸਾਲਾਂ ਵਿੱਚ ਕੁੱਲ 91,299 ਕਰੋੜ ਰੁਪਏ ਦੇਣੇ ਪੈਣਗੇ। Punjab ਸਿਰ ਚੜ੍ਹੇ ਕਰਜ਼ੇ ਕਾਰਨ ਪਿਛਲੀ ਅਕਾਲੀ ਬੀਜੇਪੀ ਗੱਠਜੋੜ ਸਰਕਾਰ ਵੀ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਤੰਗ ਕਰਦੀ ਸੀ ਤੇ ਉਹੀ ਹਾਲ ਕੈਪਟਨ ਦੀ ਸਰਕਾਰ ਦਾ ਹੈ, ਜਿਸ ਕੋਲ ਮੁਲਾਜ਼ਮਾਂ ਦੀਆਂ ਤਨਖਾਹਾਂ ਦਾ ਜੁਗਾੜ ਤੱਕ ਨਹੀਂ ਹੈ। 6-6 ਮਹੀਨੇ ਮੁਲਾਜ਼ਮ ਤਨਖਾਹਾਂ ਦੀ ਉਡੀਕ ਵਿੱਚ ਸੁੱਕ ਜਾਂਦੇ ਨੇ। Bureau report, the Khalas TV.